ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ। ਅੱਜ ਮੇਰੇ ਲਈ ਬਹੁਤ ਖੁਸ਼ੀ ਵਾਲਾ ਦਿਨ ਹੈ। ਉਸ ਦਾ ਕਾਰਨ ਕੀ ਹੈ ਕਿ 2015 ਚ ਮੈਨੂੰ ਸਰੇਆਮ ਦਿਨ ਦਿਹਾੜੇ ਜਿਹੜਾ ਮੈਨੂੰ ਗੋਲੀ ਮਾਰ ਦਿੱਤੀ ਗਈ ਸੀ ਅੱਤਵਾਦੀਆਂ ਵੱਲੋਂ, ਜਦੋਂ ਮੈਂ ਫਿਸ਼ ਪਾਰਕ ਦੇ ਵਿੱਚ ਵਾਲੀਬਾਲ ਖੇਡ ਰਿਹਾ ਸੀਗਾ। ਉਦੋਂ ਇੱਕ ਜਿਹੜਾ ਮੁੱਖ ਅੱਤਵਾਦੀ ਸੀਗਾ ਕਸ਼ਮੀਰਾ ਸਿੰਘ, ਉਹਨੂੰ ਮੌਕੇ ਤੇ ਫੜ ਲਿਆ ਗਿਆ ਸੀਗਾ। ਉਸ ਤੋਂ ਬਾਅਦ ਉਹਦੇ ਜਿਹੜੇ ਸਾਥੀ ਸੀਗੇ ਦੋ ਤਿੰਨ, ਉਹਨਾਂ ਨੂੰ ਇੱਧਰੋਂ ਉੱਧਰੋਂ ਕਿਤੇ ਕੋਈ ਦੌੜ ਕੇ ਉੱਥੋਂ ਪਟਿਆਲੇ ਤੋਂ ਫੜਿਆ ਗਿਆ, ਜਿਹੜਾ ਦੌੜ ਕੇ ਨੇਪਾਲ ਜਾਣ ਦੀ ਕੋਸ਼ਿਸ਼ 'ਚ ਸੀਗਾ, ਉਹਨੂੰ ਫੜਿਆ ਸੀਗਾ। ਉਸ ਤੋਂ ਬਾਅਦ ਲੋਕਲ ਵੀ ਫੜੇ ਸੀਗੇ। That ਮੀਨ ਕੀ ਹੈ ਕਿ ਉਸ ਵੇਲੇ ਫੜ ਲਿਆ ਗਿਆ ਸੀਗਾ। ਬਟ ਉਹਦਾ ਕੀ ਇੱਕ ਲਾਸ ਹੋ ਗਿਆ ਮੈਨੂੰ ਥੋੜੇ ਦੇਰ ਬਾਅਦ ਹੀ। 2016 ਦੇ ਵਿੱਚ ਇੱਕ ਨਾਭਾ ਜੇਲ੍ਹ ਦੇ ਵਿੱਚ ਬ੍ਰੇਕ ਕਾਂਡ ਹੋਇਆ ਸੀਗਾ। ਉਹਦੇ ਵਿੱਚ ਕੀ ਹੋਇਆ ਸੀਗਾ ਕਿ ਕੁਝ 6 ਲੋਕ ਲਗਭਗ ਪੂਰੇ, ਉਹਦੇ ਵਿੱਚ ਇੱਕ ਹਰਮਿੰਦਰ ਮਿੰਟੂ ਨਾਂ ਦਾ ਜਿਹੜਾ KLF ਦਾ ਚੀਫ ਸੀਗਾ, ਉਹ ਦੌੜਿਆ ਸੀ। ਵਿੱਕੀ ਗੌਂਡਰ ਜਿਹੜਾ ਬਹੁਤ ਵੱਡਾ ਗੈਂਗਸਟਰ ਸੀਗਾ, ਉਹ ਦੌੜਿਆ ਸੀ। ਨਾਲ ਜਿਹੜਾ ਮੇਰਾ ਮੁੱਖ ਆਰੋਪੀ ਜਿਹਨੇ ਮੇਰੇ ਤੇ ਹਮਲਾ ਕੀਤਾ ਸੀ, ਜਿਹਨੇ ਮੇਰੇ ਤੇ ਗੋਲੀ ਚਲਾਈ ਸੀਗੀ, ਕਸ਼ਮੀਰਾ ਸਿੰਘ, ਉਹ ਜੇਲ੍ਹ ਚੋਂ ਨਾਲ ਦੌੜ ਗਿਆ ਸੀਗਾ। ਉਸ ਤੋਂ ਬਾਅਦ ਪੁਲਿਸ ਨੇ ਬਾਕੀ ਸਾਰਿਆਂ ਦਾ ਤੇ ਕੁਛ ਨਾ ਕੁਛ ਹੱਲ ਕਰ ਦਿੱਤਾ। ਹਰਮਿੰਦਰ ਮਿੰਟੂ ਜੇਲ੍ਹ 'ਚ ਮਰ ਗਿਆ, ਦੁਬਾਰਾ ਫੜਿਆ ਗਿਆ ਸੀਗਾ। ਵਿੱਕੀ ਗੌਂਡਰ ਦਾ ਐਨਕਾਊਂਟਰ ਹੋ ਗਿਆ, ਬਾਕੀ ਜਿਹੜੇ ਵੀ ਉਹ ਫੜ ਕੇ ਪੁਲਿਸ ਨੇ ਅੰਦਰ ਦਿੱਤੇ। ਲੇਕਿਨ ਇਕਲੌਤਾ ਬੰਦਾ ਜਿਹੜਾ ਕਸ਼ਮੀਰਾ ਸਿੰਘ ਸੀਗਾ, ਜਿਹਨੂੰ ਉਸ ਵੇਲੇ ਇਹ ਕਿਹਾ ਗਿਆ ਸੀਗਾ ਕਿ ਇਹ ਇਨੋਸੈਂਟ ਪਾਠੀ ਹੈ, ਇਹ ਪਾਠੀ ਹੈ, ਇਹ ਇਹੋ ਜਿਹੀ ਹਰਕਤ ਨਹੀਂ ਕਰ ਸਕਦਾ, ਪਤਾ ਨਹੀਂ ਇਹਨੇ ਕਿਉਂ ਕੀਤਾ, ਇਹ ਅੱਤਵਾਦੀ ਕਿਸੇ ਸੰਗਠਨ ਨਾਲ ਨਹੀਂ ਸੀਗਾ ਜੁੜਿਆ ਹੋਇਆ ਜਾਂ ਸਮਥਿੰਗ, ਇਹੋ ਜਿਹੀ ਬੜੀ ਸਟੇਟਮੈਂਟ ਦੇ ਕੇ ਤੇ ਉਹ ਜਿਹੜੀ ਮੇਰੀ ਇੱਕ ਮੈਨੂੰ ਇਨਸਾਫ ਦੇਣ ਦੀ ਜਿੱਥੇ ਗੱਲ ਆਉਂਦੀ ਸੀ, ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਔਰ ਉਸ ਵੇਲੇ ਬੜੇ ਪ੍ਰਪੰਚ ਕੀਤੇ ਗਏ ਸੀਗੇ, ਕਿਉਂਕਿ ਇੱਕ ਹਿੰਦੂ ਨੇਤਾ ਦੇ ਉੱਪਰ ਅਟੈਕ ਹੋਇਆ ਸੀ, ਸ਼ਾਇਦ ਉਹ ਇੰਨਾ ਜ਼ਿਆਦਾ ਇਹਨਾਂ ਲਈ ਸੀਰੀਅਸ ਨਹੀਂ ਸੀਗਾ, ਤੇ ਇਸ ਲਈ ਉਹਨਾਂ ਨੇ ਸੋਚਿਆ ਕਿ ਚਲੋ ਥੋੜੇ ਦਿਨ ਇਹੋ ਜਿਹਾ ਕਰਕੇ ਤੇ ਫਿਰ ਚੁੱਪ ਕਰਾ ਦਾਂਗੇ। ਬਟ ਮੈਂ ਅੜਿੱਗ ਸੀਗਾ, ਮੈਨੂੰ ਫੁੱਲ ਕੌਨਫੀਡੈਂਸ ਸੀਗਾ ਕਿ ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਹੈ। ਔਰ ਉਹ ਸਾਜ਼ਿਸ਼ ਕੀ ਨਿਕਲੀ ਸੀਗੀ ਕਿ ਇਹ ਜਿਹੜੇ ਲੋਕਲ ਜਿਹੜੇ ਲੋਕ ਸੀਗੇ, ਇਹਨਾਂ ਨੇ ਪ੍ਰੋਪਰ ਤਰੀਕੇ ਦੇ ਨਾਲ ਇਹਨਾਂ ਨੂੰ ਫੰਡਿੰਗ ਪਹਿਲਾਂ ਹੋਈ, ਫਿਰ ਇਹਨਾਂ ਨੇ ਪ੍ਰੋਪਰ ਤਰੀਕੇ ਨਾਲ ਕਸ਼ਮੀਰਾ ਸਿੰਘ ਨੂੰ ਹਾਇਰ ਕੀਤਾ, ਉਹਨੂੰ ਵੈਪਨ ਪ੍ਰੋਵਾਈਡ ਕਰਵਾਇਆ, ਉਹਦੇ ਨਾਲ ਜਾ ਕੇ ਰੈਕੀ ਕੀਤੀ। ਮੈਨੂੰ ਥੋੜੇ ਦਿਨ ਪਹਿਲਾਂ ਫਿਸ਼ ਪਾਰਕ ਦਿਖੇ ਵੀ ਨੇ, ਉਸ ਤੋਂ ਬਾਅਦ ਮੇਰੀ ਦੁਕਾਨਾਂ ਦੇ ਉੱਪਰ ਵੀ ਗਏ ਨੇ। That ਮੀਨ ਕੀ ਹੈ ਕਿ ਇਹਨਾਂ ਨੇ ਪ੍ਰੋਪਰ ਕਰਕੇ ਤੇ ਕਸ਼ਮੀਰਾ ਸਿੰਘ ਨੂੰ ਅੱਗੇ ਹਮਲਾ ਕਰਨ ਵਾਸਤੇ ਲਗਾ ਦਿੱਤਾ ਸੀਗਾ। 2016 ਚ ਜਦੋਂ ਦੌੜ ਗਿਆ ਤੇ ਉਦੋਂ ਮੈਨੂੰ ਬਹੁਤ ਜ਼ਿਆਦਾ ਸ਼ੌਕ ਲੱਗਿਆ ਸੀਗਾ ਕਿ ਇੱਕ ਮੈਂ ਇੰਨਾ ਕਸ਼ਟ ਵੀ ਝੱਲਿਆ, ਚਾਹੇ ਆਪਣੇ ਸਮਾਜ ਲਈ ਝੱਲਿਆ, ਪਰ ਉਹਦਾ ਮੈਨੂੰ ਇਨਸਾਫ ਨਹੀਂ ਮਿਲਿਆ, ਕਿਉਂਕਿ ਤਿੰਨ ਬੰਦੇ ਜਿਹੜੇ ਉਹ ਬਰੀ ਹੋ ਗਏ ਤੇ ਜਿਹੜਾ ਚੌਥਾ ਜਿਹੜਾ ਮੇਨ ਅਕਿਊਜ਼ਡ ਸੀਗਾ ਉਹ ਤੇ ਜੇਲ੍ਹ ਚੋਂ ਦੌੜ ਗਿਆ। ਤੇ ਮੈਨੂੰ ਇਨਸਾਫ, ਇਹਦਾ ਮਤਲਬ ਤੇ ਇਹ ਹੋ ਗਿਆ ਕਿ ਮੈਨੂੰ ਗੋਲੀ ਲੱਗੀ ਨਹੀਂ, ਕਿ ਜੇ ਉਹ ਕੋਈ ਹਮਲਾਵਰ ਹੈ ਹੀ ਨਹੀਂ, ਤਾਂ that means ਕਿ ਮੈਨੂੰ ਤਾਂ ਗੋਲੀ ਲੱਗੀ ਨਹੀਂ। ਤੇ ਮੈਨੂੰ ਬੜਾ ਇੱਕ ਮਾਯੂਸੀ ਜਿਹੀ ਫੀਲ ਹੁੰਦੀ ਸੀ। ਲੇਕਿਨ ਅੱਜ ਜਦੋਂ NIA ਨੇ ਉਹਦੇ ਤੇ 10 ਲੱਖ ਰੁਪਏ ਜਿਹਨੂੰ ਇਨਾਮ ਰੱਖਿਆ ਹੋਇਆ ਸੀਗਾ, ਉਹਨੂੰ ਜਦੋਂ ਫੜ ਲਿਆ, ਤੇ ਮੈਨੂੰ ਕੁਝ ਉਮੀਦ ਜਗੀ ਹੈ ਕਿ ਮੈਨੂੰ ਇਨਸਾਫ ਮਿਲੇਗਾ। ਹੁਣ ਦੁਬਾਰਾ ਜਿਹੜਾ ਉਹ ਕੇਸ ਜਿਹੜਾ ਰੀਓਪਨ ਕਰਵਾਉਣ ਜਾ ਰਹੇ ਹਾਂ ਅਸੀਂ, ਅਸੀਂ ਅਪੀਲ ਵੀ ਲਗਾਵਾਂਗੇ ਔਰ ਪੁਲਿਸ ਦੀ ਸਹਾਇਤਾ ਵੀ ਲੈ ਕੇ ਅਸੀਂ ਹੁਣ ਜਿਹੜਾ ਇਹਨਾਂ ਨੂੰ ਨਹੀਂ ਬਖਸ਼ਾਂਗੇ। ਜਿਹੜੇ ਬਰੀ ਵੀ ਹੋ ਚੁੱਕੇ ਨੇ, ਜਿਹੜੇ ਸਬੂਤਾਂ ਦੇ ਅਭਾਵ ਦੇ ਕਾਰਨ, ਉਹਨਾਂ ਨੂੰ ਦੁਬਾਰਾ ਕੋਰਟ 'ਚ ਘਸੀਟਾਂਗੇ, ਰੀਓਪਨ ਕਰਾਵਾਂਗੇ ਕੇਸ ਨੂੰ। ਔਰ ਮੈਂ ਮੰਗ ਕਰਦਾ ਮੈਂ ਸਾਡੇ ਪੰਜਾਬ ਪੁਲਿਸ ਅੱਗੇ ਕਿ ਜਿਸ ਤਰ੍ਹਾਂ NIA ਨੇ ਇਹਨੂੰ ਇੱਕ ਸ਼ਾਤਿਰ ਔਰ ਬੜਾ ਖਤਰਨਾਕ ਅੱਤਵਾਦੀ ਘੋਸ਼ਿਤ ਕੀਤਾ ਹੈ, ਕਿਉਂਕਿ ਇਹਦੇ ਬੱਬਰ ਖਾਲਸਾ ਨਾਲ ਲਿੰਕ ਨਿਕਲ ਆਏ ਨੇ, ਅੱਤਵਾਦੀ ਰਿੰਦਾ ਨਾਲ ਲਿੰਕ ਨਿਕਲ ਆਏ ਨੇ, ਹੋਰ ਵੀ ਕਾਫੀ ਜਿਹੜੇ ਅੱਤਵਾਦੀ ਸੰਗਠਨ ਨੇ ਉਹਨਾਂ ਨਾਲ ਸੰਪਰਕ ਰਿਹਾ, ਇਹ ਫੰਡਿੰਗ ਵੀ ਕਰਾਉਂਦਾ ਰਿਹਾ ਜਿਹੜੇ ਅੱਤਵਾਦੀ ਸੰਗਠਨਾਂ ਨੂੰ। That means ਕੀ ਹੈ ਕਿ ਇਹ ਸਾਰਾ ਕੁਝ ਜੇ NIA ਕਰ ਸਕਦੀ ਹੈ ਨਾ, ਤੇ ਸਾਡੀ ਪੰਜਾਬ ਪੁਲਿਸ ਵੀ ਕਰ ਸਕਦੀ ਹੈ। ਉਹਨਾਂ ਦਾ ਫਰਜ਼ ਵੀ ਬਣਦਾ, ਕਿਉਂਕਿ ਅਸੀਂ ਪੰਜਾਬ ਦੇ ਵਸਨੀਕ ਆ, ਸਾਨੂੰ ਇਨਸਾਫ ਦਿਲਾਣਾ ਵੀ ਉਹਨਾਂ ਦਾ ਕੰਮ ਹੈ। ਇਸ ਲਈ ਮੇਰੀ ਇੱਕ ਮੰਗ ਹੈ ਸਾਡੇ ਆਦਰਨੀय ਮੁੱਖ ਮੰਤਰੀ ਜੀ ਕੋਲ ਔਰ ਸਾਡੇ DGP ਸਾਹਿਬ ਕੋਲ ਕਿ ਇਹਨੂੰ ਕੁਖਿਆਤ ਆਤੰਕਵਾਦੀ ਘੋਸ਼ਿਤ ਕਰਕੇ ਮੈਨੂੰ ਇੱਕ ਟੈਰਰਿਸਟ ਵਿਕਟਿਮ ਜਿਹੜਾ ਉਹ ਸ਼ੋਅ ਕੀਤਾ ਜਾਏ, ਯਾਨੀ ਕਿ ਅੱਤਵਾਦ ਪੀੜਿਤ ਮੈਨੂੰ ਸ਼ੋਅ ਕਰਕੇ ਤੇ ਜੋ ਵੀ ਮੈਨੂੰ ਇਨਸਾਫ ਦੇ ਸਕਦੇ ਆ ਉਹ ਮੈਨੂੰ ਦੇਣ, ਤਾਂ ਕਿ ਅਸੀਂ ਇਹ ਕਹਿ ਸਕੀਏ ਕਿ ਸਾਡੇ ਪੰਜਾਬ 'ਚ ਹਿੰਦੂਆਂ ਨੂੰ ਵੀ ਇਨਸਾਫ ਮਿਲਦਾ ਹੈ। ਜੈ ਸ਼ੰਕਰ ਜੀ ਕੀ ਜੈ, ਭੋਲੇਨਾਥ।